ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ ਕੀ ਜਿਵੇਂ ਤੁਹਾਨੂੰ ਪਤਾ ਵੀ ਸੀਜ਼ਨ ਚੱਲਦਾ ਰੋਟਾਵੇਟਰਾਂ ਦਾ, ਬਾਹੀਆਂ ਬੋਹੀਆਂ ਦਾ ਟਾਈਮ ਪੂਰਾ ਜ਼ੋਰਾਂ ਤੇ ਆ। ਥੋੜੇ ਦਿਨ ਤੱਕ ਕਣਕਾਂ ਦੀਆਂ ਬਿਜਾਈਆਂ ਸ਼ੁਰੂ ਹੋ ਜਾਣੀਆਂ। ਸੋ ਆਪਣੇ ਕੋਲ ਪਰਸੋਂ ਵੀ ਵੀਡੀਓ ਪਾਈ ਸੀ, ਆਪਣੇ ਕੋਲ ਕਾਫੀ ਰੋਟਾਵੇਟਰਾਂ ਦਾ ਸਟਾਕ ਆਇਆ ਤਾ, ਉੱਦਣ ਵੀ ਆਪਾਂ ਦਿੱਤੇ ਤਿੰਨ ਚਾਰ। ਸੋ ਇੱਕ ਪੀਸ ਆਪਣਾ ਅੱਜ ਗਿਆ ਪਹਿਲਾਂ ਅੱਠ ਫੁੱਟਾ ਤੇ ਇੱਕ ਹੋਰ ਚੱਲਿਆ, ਤੇ ਇਹਦੇ ਬਾਅਦ ਚ ਇੱਕ ਸੱਤ ਫੁੱਟਾ ਪੀਸ ਹੋਰ ਦੇਣਾ। ਤੇ ਬਾਈ ਨੇ ਜਿਹੜੇ ਅੱਜ ਪਹੁੰਚੇ ਹੋਏ ਆ ਸਾਡੇ ਬਹੁਤ ਖਾਸ ਆ ਬਾਈ, ਤੇ ਅੱਗੇ ਵੀ ਬਾਈ ਦੋ ਤਿੰਨ ਵਾਰ ਸਾਡੇ ਨਾਲ ਵੀਡੀਓ ਦੇ ਵਿੱਚ ਆ। ਬਾਈ ਆਜੋ।
ਆਜੋ।
ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਬਾਈ ਤਕਰੀਬਨ ਸੱਤ ਅੱਠ ਸਾਲ ਹੋ ਗਏ ਬਾਈ ਦੇ ਨਾਲ ਵਾਹ ਪਏ ਨੂੰ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਕਤਰ ਗਿਆ ਸੀਗਾ ਜੀ ਪਹਿਲੀ ਵਾਰ ਮੈਂ, ਉੱਥੇ ਬਾਈ ਨਾਲ ਮੁਲਾਕਾਤ ਹੋਈ ਤੀ। ਜਦੋਂ ਉੱਥੇ ਆ ਕੇ ਪਤਾ ਲੱਗਿਆ ਵੀ ਸਾਡੇ ਏਰੀਏ ਦੇ ਬੰਦੇ ਬਹੁਤ ਆ, ਤਾਂ ਥੋੜ੍ਹਾ ਜਿਹਾ ਆ ਕੇ ਮਨ ਜਾ ਖੜਿਆ ਤਾਂ, ਕਿਉਂਕਿ ਬਾਈ ਨੇ ਸਾਤੋਂ ਤਾਂ ਬਹੁਤ ਪਹਿਲਾਂ ਦੇ ਗਏ ਹੋਏ ਤੇ। ਤੇ ਬਾਈ ਤੁਸੀਂ ਕਿੰਨੇ 'ਚ ਗਏ ਤੇ ਕਤਰ?
ਅਸੀਂ ਨੌ ਚ ਗਏ ਤੇ।
ਦੋ ਹਜ਼ਾਰ ਨੌ 'ਚ।
ਹਾਂ, ਸੱਤ ਸਾਲ ਬਾਅਦ ਗਿਆ ਫਿਰ ਤਾਂ।
ਮੈਂ ਕਹਿੰਦਾ ਦੋ ਹਜ਼ਾਰ ਸੋਲਾਂ 'ਚ। ਸੱਤ ਸਾਲ ਬਾਅਦ ਗਿਆ ਤਾਂ।
ਹੂੰ।
ਉਦੋਂ ਬਾਈ ਥੋੜ੍ਹੀ ਉਮਰ ਵੀ ਘੱਟ ਸੀ, ਥੋੜ੍ਹਾ ਜਿਹਾ ਮਨ ਔਖਾ ਲੱਗਿਆ ਤਾਂ ਉੱਥੇ ਜਾ ਕੇ ਫਿਰ ਬਾਈ ਨੇ ਆਪਣੇ ਏਰੀਏ ਦੇ ਇਹਨਾਂ ਨੇ ਬਹੁਤ ਸਪੋਰਟ ਕਰੀ ਆ, ਕਿਉਂਕਿ ਜਦੋਂ ਇੱਥੇ ਤੇ ਜਾਂਦੇ ਥੋੜ੍ਹੀ ਉਮਰ ਵੀ ਘੱਟ ਦੀ, ਪਤਾ ਜੀ ਨਹੀਂ ਤਾਂ ਲੱਗਿਆ ਬਹੁਤ ਜ਼ਿਆਦਾ। ਬਾਈ ਨੇ ਮਾੜਾ ਮੋਟਾ ਸਮਝਾਇਆ ਵੀ ਕੋਈ ਗੱਲ ਨਹੀਂ, ਹੌਲੀ ਹੌਲੀ ਜੀ ਲੱਗੂਗਾ। ਫਿਰ ਚਲੋ ਮਹੀਨੇ ਦੋ ਮਹੀਨੇ ਬਾਅਦ ਬਾਈ ਮਨ ਟਿਕਿਆ।
ਹਾਂਜੀ ਹਾਂਜੀ, ਬਿਲਕੁਲ।
ਹੈਂ, ਪਹਿਲਾਂ ਤਾਂ ਇੱਕ ਵਾਰ ਜਾ ਕੇ ਚੱਕ ਲੋ ਰੱਖ ਲੋ ਹੋ ਗਈ ਸੀ ਵੀ ਵੀ ਉਰੇ ਕੰਮ ਔਖਾ।
ਹਾਂ, ਫਿਰ ਇੱਥੋਂ ਜਾਣਾ, ਫਿਰ ਬੰਦੇ ਦਾ ਮਨ ਏਦਾਂ ਹੀ ਲੱਗਦਾ ਹੁੰਦਾ।
ਹਾਂਜੀ ਹਾਂ। ਤੇ ਬਾਕੀ ਜਦ ਤੋਂ ਬਾਅਦ ਬਾਈ ਬਾਈ ਨਾਲ ਨਾ ਆਪਣਾ ਪਰਿਵਾਰ ਵਾਲਾ ਰਿਲੇਸ਼ਨ ਬਣਿਆ ਵਾ, ਰਿਸ਼ਤੇਦਾਰੀ ਮੰਗਣਾ ਵਰਤਦੇ ਆ, ਵਿਆਹ ਸ਼ਾਦੀਆਂ 'ਚ ਉੱਦਾਂ ਵੀ ਸਾਰੇ ਵਾਰ। ਤੇ ਉਹ ਬਾਈ ਦਾ ਬੇਟਾ ਏ, ਤੇ ਬਾਈ ਬਹੁਤ ਟਾਈਮ ਦਾ ਕਹਿੰਦਾ ਵੀ ਰੋਟਾਵੇਟਰ ਲੈਣਾ।
ਆ ਜਾਓ, ਆ ਜਾਓ, ਆ ਜਾਓ।
ਆ ਜਾ ਮਿੱਤਰ। ਬਾਈ ਜੱਕਦੇ ਬਹੁਤ ਆ ਬੰਦੇ ਯਾਰ।
ਸੰਗਦੇ ਆ, ਸੰਗਦੇ ਆ।
ਹੈਂ ਯਾਰ, ਇੱਥੇ ਕਿਹੜੇ ਕੋਈ ਉਹ ਆ, ਹੱਦ ਹੋ ਗਈ।
ਹੋਰ ਹੋਰ, ਆ ਜਾ ਹੈਰੀ, ਆ ਜਾ, ਉਹ ਆ ਜਾ, ਆ ਜਾਓ, ਆ ਜਾਓ, ਆ ਜਾਓ।
ਤੇ ਬਾਈ ਇਹਨਾਂ ਦਾ ਪਿੰਡ ਹੈਗਾ ਕਰਨਵੀਰ ਵੀਰੇ, ਸੰਧੋਆ ਪਿੰਡ ਆ ਬਾਈ ਇਹਨਾਂ ਦਾ।
ਇਹ ਐਮਐਲਏ ਦਾ ਭਤੀਜਾ ਇਹ।
ਅੱਛਾ ਠੀਕ ਆ, ਸੰਧੋਏ ਦਾ।
ਹਾਂ ਹਾਂਜੀ, ਭਤੀਜਾ ਸਗਾ ਉਹਦਾ।
ਅੱਛਾ ਲੋ ਬਾਈ, ਬੜੇ ਬੜੇ ਬੰਦੇ ਪਹੁੰਚੇ ਹੋਏ ਆ ਉਰੇ।
ਹੋਰ ਹੋਰ।
ਠੀਕ ਆ ਜੀ।
ਹੂੰ।
ਤੇ ਬਾਕੀ ਬਾਈ ਇਹਨਾਂ ਨੂੰ ਸੱਤ ਫੁੱਟਾ ਰੋਟਾਵੇਟਰ ਦਿੱਤਾ ਆਪਾਂ ਨੇ ਜੀ, Gurbaz ਦਾ ਟੌਪ ਵਾਲਾ ਮਾਡਲ। ਠੀਕ ਹੈ ਜੀ। ਬਾਈ ਨੇ ਟਰੈਕਟਰ ਵੀ ਹੁਣੀ ਲੱਤਾ ਸਵਰਾਜ, ਪਹਿਲਾਂ ਬਾਈ ਕੋਲ ਫਾਰਮ ਟਰੈਕ ਸੀਗਾ ਤੇ ਸਵਰਾਜ ਹੁਣ ਬਾਈ ਨਾ ਹੀ ਸਾਲ ਕੁ ਪਹਿਲਾਂ ਆਏ ਆ ਬਾਹਰੋਂ, ਥੋੜ੍ਹਾ ਜਿਹਾ ਕੰਪਨੀ ਦਾ ਕੰਮ ਉੱਥੇ ਡਾਊਨ ਹੋ ਗਿਆ ਤਾਂ ਫਿਰ ਤਕਰੀਬਨ ਸਾਰੇ ਬੰਦੇ ਆ ਗਏ ਕੰਪਨੀ ਦੇ। ਤੇ ਹੁਣ ਬਾਈ ਉਰੀ ਖੇਤੀਬਾੜੀ ਕਰਦੇ ਆ ਬਾਈ, ਇਹਨਾਂ ਕੋਲ ਆਪਣੇ ਹੈਗੇ ਪੰਜ ਛੇ ਕਿੱਲੇ, ਬੂਟੇ ਬਾਟੇ ਲਾਏ ਹੋਏ। ਬਾਈ ਤੁਹਾਡੇ ਬੂਟਾ ਹੀ ਲੱਗਿਆ ਵਾ ਸਾਰਾ, ਹਨਾ ਜੀ?
ਪਾਪੂਲਰ ਹੈ। ਹਾਂ।
ਠੀਕ ਹੈ ਜੀ। ਤੇ ਵੈਸੇ ਬਾਈ ਇਹਨਾਂ ਦਾ ਕੋਈ ਐਡਾ ਮਨ ਨਹੀਂ ਤਾਂ ਹੈਗਾ ਲੈਣ ਦਾ, ਬਾਈ ਨੇ ਕਹਿੰਦਾ ਚਲੋ ਵੀ ਤੈਂ ਕੰਮ ਕਰਿਆ ਵੀ ਜ਼ਰੂਰ ਅਸੀਂ ਤੇਰੇ ਤੋਂ ਲੈਣਾ ਹੈ। ਤੇ ਬਾਕੀ ਚਲੋ ਬਾਈ ਦਈਏ ਫਿਰ।
ਹੋਰ ਜੀ, ਹੋਰ।
ਇੱਕ ਵੀਰ ਹੋਰ ਵੀ ਆਏ ਹੋਏ ਆ, ਉਹਨਾਂ ਨੂੰ ਵੀ ਡਿਲੀਵਰੀ ਦੇਣੀ ਆ। ਆਜੋ ਬਾਈ, ਖੜ ਜਾਓ, ਆਜੋ।
ਚੱਲ।
ਲਓ ਜੀ, ਮੁਬਾਰਕਾਂ ਬਹੁਤ ਬਹੁਤ ਬਾਈ ਇਹਨਾਂ ਨੂੰ ਸਾਡੇ ਵੱਲੋਂ।
ਮੁਬਾਰਕਾਂ ਜੀ ਤੁਹਾਨੂੰ ਵੀ ਜੀ।
ਮੁਬਾਰਕਾਂ ਵੀਰੇ।
ਨਹੀਂ, ਬਹੁਤ ਬਹੁਤ ਮੁਬਾਰਕਾਂ ਜੀ।
ਠੀਕ ਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਬਾਈ।
ਠੀਕ ਹੈ।
ਆ ਲੈ ਲਓ ਬਾਈ, ਕਿੱਟ ਸਾਂਭ ਲਿਓ।
ਠੀਕ ਹੈ ਜੀ।
ਪ੍ਰਸ਼ਾਦ ਵੰਡ ਦੇ।
ਬਾਕੀ ਹੋਰ ਵੀ ਬਾਈ ਬਾਈ ਇਹਨਾਂ ਦੇ ਏਰੀਏ 'ਚ, ਬਾਈ ਇਹਨਾਂ ਦੇ ਲਾਗ ਪਾਸ ਕਿਸੇ ਨੇ ਵੀ ਡੈਮੋ ਲੈਣਾ ਹੋਇਆ, ਚਲਾ ਕੇ ਦੇਖਣਾ, ਬਾਈ ਦਾ ਪਿੰਡ ਸੰਧੋਆ ਏ, ਬਾਈ ਦਾ ਨੰਬਰ ਲੈ ਲਓ।
ਜਦ ਮਰਜੀ।
ਠੀਕ ਹੈ ਜੀ। ਬਾਈ ਦੇ ਘਰ ਤੋਂ ਜਿਹਨੂੰ ਮਰਜ਼ੀ ਬਾਈ ਡੈਮੋ ਵਾਸਤੇ ਕਿਸੇ ਨੂੰ ਮਨਾ ਨਹੀਂ ਕਰਨਾ ਹੈ।
ਨਾ ਨਾ, ਜਦ ਮਰਜੀ ਆ ਜਾਣਾ, ਜਦ ਮਰਜੀ।
ਹਾਂ, ਤੇ ਬਾਹਰੇ ਬਾਹਰ ਘਰ ਹੈ ਬਾਈ ਦਾ, ਜਦ ਮਰਜ਼ੀ ਚਲਾ ਕੇ ਦੇਖ ਲਿਓ, ਬਾਕੀ ਤਸੱਲੀ ਕਰ ਲਿਓ, ਕੋਈ ਦਿੱਕਤ ਨਹੀਂ ਹੈਗੀ। ਠੀਕ ਆ। ਬਾਕੀ ਬਾਈ ਇਹਦੇ ਚੱਕਰ ਜੇ ਤੁਹਾਨੂੰ ਲੋੜ ਪਈ ਮਾੜੇ ਮੋਟੇ ਗਰਾਰੀ ਗਰੂਰੀ ਬਦਲੀ ਤਾਂ ਆਪਾਂ ਤੁਹਾਡੇ ਖੇਤ ਵਿੱਚ ਜਾ ਕੇ ਸੈੱਟ ਕਰ ਜਾਂਗੇ। ਠੀਕ ਹੈ ਜੀ, ਤੁਹਾਡੀ ਪੂਰੀ ਤਸੱਲੀ ਕਰਾ ਕੇ ਜਾਉਂਗੇ ਯਾਰ।
ਕੋਈ ਨਹੀਂ, ਕੋਈ ਨਹੀਂ। ਨਾ ਨਾ, ਕੋਈ ਗੱਲ ਨਹੀਂ।
ਤੇ ਉਹ ਜ਼ਿੰਮੇਵਾਰੀ ਕੰਪਨੀ ਦੀ ਹੁੰਦੀ, ਉਹ ਸਾਡੀ ਵੀ ਨਹੀਂ ਹੈ। ਉਹ ਕੰਪਨੀ ਦਾ ਬੰਦਾ ਆਉਂਦਾ ਬਾਈ, ਬਕਾਇਦਾ ਕੰਪਨੀ ਸਾਨੂੰ ਕਿਹਾ ਹੋਇਆ ਵੀ ਜਿਹੜਾ ਕੋਈ ਗੱਲਬਾਤ ਹੁੰਦੀ ਹੈ ਕੁਛ, ਡੇਢ ਸਾਲ ਦੀ ਪੂਰੀ ਗਾਰੰਟੀ ਹੈ। ਕੋਈ ਸੀਲ, ਕੋਈ ਗਰਾਰੀ, ਕੁਛ ਵੀ ਹੁੰਦਾ ਤਾਂ ਪੂਰੀ ਜ਼ਿੰਮੇਵਾਰੀ ਹੈ ਬਾਈ।
ਹੂੰ। ਨਹੀਂ ਨਹੀਂ, ਠੀਕ ਆ, ਕੋਈ ਨਹੀਂ।
ਠੀਕ ਨਹੀਂ? ਹਾਂ, ਠੀਕ ਹੈ ਬਾਈ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਧੰਨਵਾਦ ਜੀ ਤੁਹਾਡਾ।
ਸੱਤ ਸੌ ਪੈਂਤੀ ਟਰੈਕਟਰ ਕਰਨ ਵੀ ਵੀਰੇ, ਇਹ ਇਹਦੇ ਨਾਲ ਹੀ ਚਲਾਉਣਾ ਹੈ।
ਆ ਲੈ ਜਾ।
ਠੀਕ ਹੈ ਜੀ। ਤੇ ਕੱਲ੍ਹ ਵੀ ਆਪਾਂ ਨੇ ਇੱਕ ਦੋ ਸੌ ਪਝੱਤਰ ਨਾਲ ਦਿੱਤਾ ਸੱਤ ਫੁੱਟਾ। ਤੇ ਤੁਹਾਨੂੰ ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਵੀ ਅੰਡਰ ਲੋਡ ਚੱਲਦੇ ਹਾਂ, ਕੋਈ ਦਿੱਕਤ ਨਹੀਂ ਹੈਗੀ ਚਲਾਉਣ ਦੇ ਵਿੱਚ। ਤੇ ਲੋ ਜੀ ਵੀਰੋ, ਆਪਾਂ ਅੱਜ ਦਾ ਤੀਜਾ ਰੋਟਾਵੇਟਰ ਦੇਣ ਲੱਗੇ ਆ ਜੀ। ਠੀਕ ਹੈ ਜੀ। ਪਹਿਲਾਂ ਅੱਠ ਫੁੱਟਾ ਦਿੱਤਾ, ਦੋ ਸੱਤ ਫੁੱਟੇ। ਤੇ ਆ ਵੀ ਬਾਈ ਆਪਣਾ ਬੈਂਸਾ ਏਰੀਏ ਦੇ ਵਿੱਚ ਚੱਲਿਆ। ਤੁਹਾਨੂੰ ਪਤਾ ਜਿੰਨੇ ਵੀ ਨੂਰਪੁਰ ਏਰੀਏ ਵਿੱਚ ਗਏ ਆ, ਸਾਰੇ ਸੱਤ ਫੁੱਟੇ ਹੀ ਜਾਂਦੇ ਆ। ਤੇ ਇਹ ਵੀ ਵੀਰ ਆਪਣੇ ਬਹੁਤ ਖਾਸ ਹੈ, ਵੀਡੀਓ ਵੀਡੀਓ ਵਗੈਰਾ ਦੇਖਦੇ ਆ। ਵੀਰੇ ਆਜੋ ਮਾੜਾ ਜਿਹਾ ਭਾਈ ਬਣ ਕੇ ਯਾਰ, ਆਜੋ ਭਰਾ, ਤੁਸੀਂ ਵੀ ਆਜੋ, ਆਜੋ ਮਾੜਾ ਅੱਗੇ ਨੂੰ ਆਜੋ। ਹੋਰ ਕੀ ਹਾਲ ਹੈ ਵੀਰੇ? ਠੀਕ ਹੈ ਜੀ।
ਵਧੀਆ ਵੀ ਵਧੀਆ। ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਵੀਰ ਇਹਨਾਂ ਦਾ?
ਮੇਰਾ ਜੀ ਬੈਂਸਾ ਟੱਪਰੀਆਂ ਜੀ।
ਬੈਂਸਾ ਟੱਪਰੀਆਂ। ਠੀਕ ਹੈ ਜੀ।
ਹਾਂਜੀ
ਨੂਰਪੁਰ ਬੇਦੀ ਏਰੀਆ ਪੈ ਗਿਆ ਸਾਰਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੀਰੇ ਰੋਟਾਵੇਟਰ ਲੈਣ ਦਾ ਕਿਵੇਂ ਵਿਚਾਰ ਬਣਿਆ ਤੁਹਾਡਾ?
ਬਸ ਤੁਹਾਡੀਆਂ ਵੀਡੀਓ ਦੇਖ ਕੇ ਜੀ ਵਧੀਆ ਲੱਗਿਆ ਰੋਟਾਵੇਟਰ, ਵਧੀਆ ਕੰਪਨੀ ਦਾ।
ਅੱਛਾ ਜੀ। ਉੱਦਾਂ ਵੀ ਕਿਸੇ ਕੋਲ ਪਹਿਲਾਂ ਚੱਲਦਾ ਦੇਖਿਆ
ਹਾਂ, ਆਪਣੇ ਇੱਕ ਦੋ ਬੰਦਿਆਂ ਕੋਲ ਹੈਗਾ ਜੀ।
ਹੈਗੇ ਪਹਿਲਾਂ? ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਾਈ ਬਾਈ ਨੇ ਬਹੁਤ ਵਧੀਆ ਥੋੜ੍ਹਾ ਜਿਹਾ ਡੀਲ ਥੋੜ੍ਹੀ ਜਿਹੀ ਹੋਈ ਹੋਈ ਆ, ਤੇ ਬਾਈ ਇਹਨਾਂ ਨੂੰ ਬਿਲਕੁਲ ਜਾਇਜ਼ ਰੇਟ ਦਿੱਤਾ ਆਪਾਂ ਨੇ, ਬਿਲਕੁਲ ਜਿੰਨਾ ਕਹਿ ਸਕਦੇ ਆ। ਠੀਕ ਹੈ ਜੀ। ਤੇ ਬਾਕੀ ਚਲੋ ਵੀਰੇ ਕੋਈ ਗੁੱਸਾ ਗਿਲਾ ਲੱਗਿਆ ਤਾਂ ਉਹ ਕਰਿਓ, ਕੋਈ ਉਹ ਨਾ ਕਰਿਓ।
ਨਾ ਨਾ, ਧੰਨਵਾਦ ਤੁਹਾਡਾ, ਸ਼ੁਕਰੀਆ ਤੁਹਾਡਾ ਭਰਾ।
ਠੀਕ ਆ। ਹਾਂਜੀ ਹਾਂ। ਤੇ ਆਹ ਵੀਰ ਨੇ ਲਿਆ?
ਹਾਂ, ਨਹੀਂ ਮੈਂ ਹੀ ਲਿਆ।
ਅੱਛਾ ਅੱਛਾ, ਤੁਸੀਂ ਲਿਆ। ਇਹ ਫਿਰ ਆਪਣੇ ਬ੍ਰਦਰ ਨੇ ਜੀ।
ਭਰਾ ਮੇਰਾ।
ਠੀਕ ਹੈ ਜੀ। ਬਾਈ ਬਾਈ ਬੰਦਾ ਬਹੁਤ ਵਧੀਆ। ਟਾਈਮ ਲੱਗ ਗਿਆ ਥੋੜ੍ਹਾ ਜਿਹਾ, ਬਾਈ ਨੇ ਦੋ ਵਜੇ ਦੇ ਆਏ ਹੋਏ ਆ, ਦੋ ਦੇ ਵੀ ਮੈਂ ਕਹਿੰਦਾ ਪਹਿਲਾਂ ਦੀ ਆਏ ਹੋਏ ਆ। ਇੱਕ ਰੋਟਾਵੇਟਰ ਹੋਰ ਦੇਣਾ ਤਾਂ ਅਸੀਂ ਵੀ ਥੋੜ੍ਹਾ ਆਰਾਮ ਨਾਲ ਲੱਗੇ ਹੋਏ, ਤੇ ਇੱਕ ਥੋੜ੍ਹੀ ਗਰਮੀ ਬਹੁਤ ਸੀ। ਤੇ ਬਾਈ ਉਹਨਾਂ ਨੂੰ ਕਿੱਟ ਦੇ ਦਈਏ ਜੀ। ਲੋ ਵੀਰੇ, ਮੁਬਾਰਕਾਂ ਵੀ ਉਹਨਾਂ ਨੂੰ ਬਹੁਤ ਬਹੁਤ ਵੀਰੇ। ਠੀਕ ਹੈ ਭਰਾ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਭਰਾ।
ਤੇ ਵੀਰਾਂ ਨੇ ਟਰੈਕਟਰ ਵੀ ਕਰਨ ਵੀ ਵੀਰੇ ਨਵਾਂ ਹੀ ਲੱਤਾ। ਕਿੱਦਣ ਲਿਆ ਵੀਰੇ ਟਰੈਕਟਰ?
ਇਹ ਹੁਣੇ ਲਿਆ ਮੈਂ, ਚਾਰ ਪੰਜ ਦਿਨ ਹੋਏ ਆ।
ਅੱਛਾ, ਚਾਰ ਪੰਜ ਦਿਨ ਹੋਏ ਆ। ਫਿਰ ਆਪਣਾ ਰੋਟਾਵੇਟਰ ਵੀ ਤਾਂ ਹੀ ਨਵਾਂ ਲੈ ਲਿਆ ਹੈ ਜੀ।
ਤਾਂ ਹੀ ਰੂਟਾਵੇਟਰ ਟਰੈਕਟਰ ਤਾਂ ਹੀ ਨਵੇਂ ਕਰਤੇ ਦੋਵੇਂ।
ਠੀਕ ਆ। ਸੱਤ ਸੌ ਚੁਤਾਲੀ ਲਿਆ ਬਾਈ ਇਹਨਾਂ ਨੇ, ਸੈਂਟਰ ਗੇਅਰ ਵਾਲਾ ਬਾਈ। ਤੇ ਸੈਂਟਰ ਕਿ ਸਾਈਡ ਆ ਵੀਰੇ?
ਨਹੀਂ, ਸੈਂਟਰ ਗੇਅਰ ਹੈ, ਸੈਂਟਰ ਡਬਲ ਕਲੱਚ ਹੈ।
ਨਹੀਂ, ਸੈਂਟਰ ਗੇਅਰ ਆ। ਓਕੇ ਓਕੇ। ਸੱਤ ਸੌ ਚੁਤਾਲੀ ਲਿਆ ਬਾਈ, ਚੌਦਾਂ ਨੌ ਅਠਾਈ ਦੇ ਟਾਇਰਾਂ ਵਾਲਾ। ਸੈਂਟਰ ਗੇਅਰ ਦਾ ਵੀਰੇ ਟੂ ਸਪੀਡ 'ਚ ਆਉਂਦਾ ਨਾ ਇਹ?
ਟੂ ਸਪੀਡ 'ਚ ਆਉਂਦਾ, ਠੀਕ ਆ ਜੀ। ਤੇ ਬਾਈ ਇਹਨਾਂ ਦੇ ਏਰੀਏ 'ਚ ਬਾਈ ਜ਼ਿਆਦਾਤਰ ਸਵਰਾਜ ਹੀ ਜਾਂਦਾ ਟਰੈਕਟਰ, ਜਿੰਨਾ ਵੀ ਇੱਧਰ ਆ ਸਾਰਾ ਏਰੀਆ ਉਹ ਗਾਹਾਂ ਨੰਗਲ ਤੱਕ ਸਵਰਾਜ ਟਰੈਕਟਰ ਦੀ ਵੱਧ ਸ਼ੌਕੀਨ ਆ ਬਾਈ ਲੈਣੇ ਵਾਲੇ। ਤੇ ਬਾਕੀ ਬਾਈ ਹੋਰ ਵੀ ਆਪਣੇ ਕੋਲ ਤਕਰੀਬਨ ਪਰਸੋਂ ਸੱਤ ਅੱਠ ਪੀਸ ਆਏ ਤੇ ਤਕਰੀਬਨ ਅੱਜ ਆਪਣੇ ਸੱਤ ਫੁੱਟੇ ਸਾਰੀ ਰੋਟਾਵੇਟਰ ਸੇਲ ਹੋ ਗਏ ਜੀ। ਬਾਕੀ ਪੰਜ ਚਾਰ ਦਿਨ ਹੋਰ ਲੱਗਣਗੇ ਆਉਣ ਨੂੰ, ਚੋ ਹੋਰ ਵੀ ਕਿਸੇ ਵੀਰ ਨੇ ਕੋਈ ਵੀ ਰੋਟਾਵੇਟਰ ਲੈਣਾ ਹੋਇਆ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਲਿਓ ਜੀ। ਤੇ ਨੰਬਰ ਆਪਾਂ ਆਪਣਾ ਪਾ ਦਾਂ ਪਾ ਦਾਂਗੇ ਸਕਰੀਨ ਦੇ ਥੱਲੇ, ਠੀਕ ਹੈ ਜੀ। ਤੇ ਬਾਕੀ ਜੋ ਵੀ ਰੇਟ ਬਾਰੇ ਜਾਣਕਾਰੀ ਉਹ ਆਪਾਂ ਫੋਨ ਤੇ ਦੇ ਦਾਂਗੇ ਜੀ। ਸੱਤ ਫੁੱਟ ਦਾ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਆ ਜੀ, ਅੱਠ ਫੁੱਟ ਦਾ ਇੱਕ ਲੱਖ ਵੀਹ ਹਜ਼ਾਰ ਆ। ਬਾਕੀ ਥੋੜ੍ਹਾ ਬਹੁਤਾ ਮਾਣ ਤਾਣ ਮੌਕੇ ਤੇ ਬਾਈ ਹੋ ਜਾਂਦਾ। ਰੋਟਾਵੇਟਰ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਹੁੰਦਾ। ਕਈ ਵੀਰ ਫੋਨ ਤੇ ਬਹੁਤ ਜ਼ਿਆਦਾ ਘੱਟ ਰੇਟ ਕਹਿ ਦਿੰਦੇ ਨੇ ਬਾਈ, ਫਿਰ ਥੋੜ੍ਹਾ ਔਖਾ ਲੱਗਦਾ, ਠੀਕ ਹੈ ਜੀ। ਸੋ ਆਪਾਂ ਤੁਹਾਨੂੰ ਪਤਾ ਬਹੁਤੇ ਜ਼ਿਆਦਾ ਰੁਪਈਏ ਮੰਗ ਵੀ ਨਹੀਂ ਸਕਦੇ, ਕੰਪੀਟੀਸ਼ਨ ਬਹੁਤ ਆ, ਕੋਈ ਸੋਸ਼ਲ ਮੀਡੀਆ ਕਰਕੇ ਅੱਜ ਕੱਲ੍ਹ ਹਰੇਕ ਚੀਜ਼ ਨੈੱਟ ਤੇ ਪਈ ਹੋਈ ਆ, ਠੀਕ ਹੈ ਜੀ। ਮਾੜਾ ਮੋਟਾ ਹੀ ਫਰਕ ਹੁੰਦਾ। ਤੇ ਬਾਕੀ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।